ਹਰਿਆਣਾ 'ਚ ਜਮੁਨਾ ਨਗਰ 'ਚ ਇੱਕ ਪਰਿਵਾਰ ਰਹਿੰਦਾ ਸੀਗਾ। ਪਰਿਵਾਰ 'ਚ ਜਿਹੜਾ ਰਹਿੰਦਾ ਸੀਗਾ ਬੰਦਾ ਬਹੁਤ ਤਕੜਾ ਬਿਜ਼ਨਸਮੈਨ ਸੀਗਾ, ਉਹਦਾ ਨਾਮ ਸੀਗਾ ਜੋਗੇਸ਼। ਅਤੇ ਉਹਦੀ ਮੁਲਾਕਾਤ ਹੁੰਦੀ ਹੈ ਇੱਕ ਔਰਤ ਨਾਲ, ਜਿਹੜੀ ਔਰਤ ਦਾ ਨਾਮ ਸੀਗਾ ਪ੍ਰਿਯੰਕਾ। ਦੋਵਾਂ 'ਚ ਪਿਆਰ ਹੁੰਦਾ ਗਾ, ਗੱਲਾਂ ਬਾਤਾਂ ਸ਼ੇਅਰ ਹੁੰਦੀਆਂ ਗੀਆਂ ਅਤੇ ਹੌਲੀ ਹੌਲੀ ਦੋਵੇਂ ਇੱਕ ਦੂਜੇ ਨਾਲ ਵਿਆਹ ਕਰਾ ਲੈਂਦੇ ਹੈਗੇ। ਜਿਹੜਾ ਜੋਗੇਸ਼ ਸੀਗਾ ਬਹੁਤ ਤਕੜਾ ਸੀਗਾ, ਹਰਿਆਣੇ ਦਾ ਪੂਰਾ ਤਕੜਾ ਅਮੀਰ ਲੋਕਾਂ 'ਚ ਆਉਂਦਾ ਸੀਗਾ। ਵਿਆਹ ਹੁੰਦਾ ਦੋਵਾਂ ਦਾ ਅਤੇ ਹੌਲੀ ਹੌਲੀ ਦੋਵਾਂ 'ਚ ਜਿਹੜੇ ਮਤਲਬ ਵੀ ਬੱਚੇ ਪੈਦਾ ਹੋ ਗਏ ਦੋਵਾਂ ਦੇ। ਬੱਚੇ ਪੈਦਾ ਹੋਣ ਤੋਂ ਬਾਅਦ ਕੋਈ ਲੜਾਈ ਝਗੜਾ ਨਹੀਂ ਸੀਗਾ, ਨਾ ਕੋਈ ਪੈਸਾ ਦੀ ਤੰਗੀ ਸੀ, ਖੁੱਲ੍ਹਾ ਪੈਸਾ ਸੀਗਾ ਦੋਵਾਂ ਦੋਵਾਂ ਪਰਿਵਾਰਾਂ ਕੋਲ। ਅਤੇ ਹੌਲੀ ਹੌਲੀ ਜਿਵੇਂ ਜ਼ਿੰਦਗੀ ਲੰਘ ਰਹੀ ਸੀਗੀ ਇਹਨਾਂ ਦੀ, ਪਰ ਇਹਨਾਂ ਦੀ ਜ਼ਿੰਦਗੀ 'ਚ ਇੱਕ ਕਾਲਾ ਦਿਨ ਆਉਂਦਾ ਗਾ। ਉਹ ਦਿਨ ਆਉਂਦਾ ਗਾ 28 ਮਈ 2016 ਨੂੰ, ਜਦੋਂ ਸੁਬਾਹ ਉੱਠਦੀ ਹੈ ਪ੍ਰਿਯੰਕਾ, ਉਹ ਦੇਖਦੀ ਹੈ ਵੀ ਜਿਹੜਾ ਉਹਦੇ ਘਰ ਵਾਲਾ ਗਾ ਉਹ ਉੱਠਿਆ ਨਹੀਂ ਸੀਗਾ ਹਜੇ, ਅਤੇ ਉਹਨੂੰ ਮਤਲਬ ਵੀ ਉਠਾਉਂਦੀ ਹੈਗੀ ਵੀ ਤੁਸੀਂ ਉੱਠੋ, ਬਹੁਤ ਟਾਈਮ ਹੋ ਗਿਆ, ਉੱਠੋ ਉੱਠੋ, ਪਰ ਉਹ ਫਿਰ ਵੀ ਨਹੀਂ ਉੱਠਦਾ ਗਾ। ਹੌਲੀ ਹੌਲੀ ਪ੍ਰਿਯੰਕਾ ਘਬਰਾ ਜਾਂਦੀ ਹੈਗੀ। ਘਬਰਾ ਕੇ ਜਦੋਂ ਨਬਜ਼ ਚੈੱਕ ਕਰਦੀ ਹੈਗੀ ਉਹਦੀ, ਜੋਗੇਸ਼ ਦੀ, ਅਤੇ ਜੋਗੇਸ਼ ਦੇ ਜਿਹੜੇ ਸਾਹ ਨਹੀਂ ਚੱਲਦੇ ਸੀਗੇ। ਹੁਣ ਜੋਗੇਸ਼ ਮਤਲਬ ਵੀ ਪੂਰਾ ਮਰਿਆ ਪਿਆ ਸੀਗਾ ਇੱਕਦਮ। ਅਤੇ ਹੌਲੀ ਹੌਲੀ ਮਤਲਬ ਬਹੁਤ ਉੱਚੀ ਰੋਣ ਲੱਗ ਜਾਂਦੀ ਹੈਗੀ, ਉਹ ਚੀਕਾਂ ਚਿੰਘਾੜੇ ਮਾਰਨ ਲੱਗ ਜਾਂਦੀ ਹੈਗੀ, ਤਾਂ ਆਂਢ ਗੁਆਂਢ ਇਕੱਠਾ ਹੋ ਗਿਆ। ਆਂਢ ਗੁਆਂਢ ਇਕੱਠਾ ਹੋਣ ਤੋਂ ਬਾਅਦ ਉਹ ਸਭ ਤੋਂ ਪਹਿਲਾਂ ਪ੍ਰਿਯੰਕਾ ਫੋਨ ਕਰਦੀ ਹੈਗੀ ਆਪਦੇ ਡੈਡੀ ਨੂੰ, ਕਿਉਂਕਿ ਜਿਹੜਾ ਉਹਦਾ ਪ੍ਰਿਯੰਕਾ ਦਾ ਡੈਡੀ ਸੀਗਾ ਉਹ ਇੱਕ ਡਾਕਟਰ ਸੀਗਾ। ਉਹ ਆਉਂਦਾ ਗਾ, ਉਹ ਦੇਖਦਾ ਗਾ। ਜਦੋਂ ਉਹ ਦੱਸਦੀ ਹੈ ਪ੍ਰਿਯੰਕਾ ਵੀ ਰਾਤ ਨੂੰ ਇਹਨੂੰ ਪਸੀਨਾ ਆ ਰਿਹਾ ਸੀਗਾ ਅਤੇ ਪਸੀਨਾ ਆਉਂਦੇ ਆਉਂਦੇ ਅਤੇ ਇਹ ਫਿਰ ਸਾਡੇ ਦੋਨਾਂ ਨੂੰ ਨੀਂਦ ਆ ਗਈ ਅਤੇ ਅਸੀਂ ਦੋਵੇਂ ਸੌਂ ਗਏ ਅਤੇ ਸੁਬਾਹ ਆਹ ਮਤਲਬ ਵੀ ਉੱਠ ਨਹੀਂ ਰਹੇ ਇਹ। ਅਤੇ ਫਿਰ ਉਹਦਾ ਡੈਡੀ ਕਹਿੰਦਾ ਵੀ ਜਿਹੜੇ ਤੂੰ ਮਤਲਬ ਵੀ ਦੱਸ ਰਹੀ ਹੈਗੇ ਹਾਲਾਤ, ਵੀ ਉਸ ਹਾਲਾਤ 'ਚ ਮੈਨੂੰ ਇਹ ਲੱਗਦਾ ਗਾ ਇਹਨੂੰ ਸਾਇਲੈਂਟ ਹਾਰਟ ਅਟੈਕ ਆ ਗਿਆ ਗਾ। ਅਤੇ ਉਸ ਤੋਂ ਬਾਅਦ ਫਿਰ ਐਂਬੂਲੈਂਸ ਬੁਲਾਈ ਜਾਂਦੀ ਹੈਗੀ, ਹਸਪਤਾਲ 'ਚ ਲੈ ਕੇ ਆਇਆ ਜਾਂਦਾ ਜੋਗੇਸ਼ ਨੂੰ, ਪਰ ਜਿਹੜੇ ਡਾਕਟਰ ਹੁੰਦੇ ਆ ਉਹ ਮਤਲਬ ਮ੍ਰਿਤਕ ਘੋਸ਼ਿਤ ਕਰ ਦਿੰਦੇ ਹੈਗੇ ਜੋਗੇਸ਼ ਨੂੰ। ਫਿਰ ਹੌਲੀ ਹੌਲੀ ਪ੍ਰਿਯੰਕਾ ਜਿਹੜੀ ਮਤਲਬ ਵੀ ਪੂਰਾ ਆਪਾ ਖੋਹ ਬੈਠੀ ਸੀਗੀ ਆਪਦਾ, ਉੱਚੀ ਉੱਚੀ ਰੋਣ ਲੱਗ ਗਿਆ ਹਸਪਤਾਲ 'ਚ ਹੀ। ਅਤੇ ਫਿਰ ਪੁਲਿਸ ਵੀ ਬੁਲਾਉਂਦੇ ਹੈਗੇ ਅਤੇ ਹੌਲੀ ਹੌਲੀ ਫਿਰ ਉਹਨੇ ਸਹੁਰੇ ਪਰਿਵਾਰ ਨੂੰ ਫੋਨ ਕੀਤਾ ਜਾਂਦਾ ਗਾ। ਸਹੁਰਾ ਪਰਿਵਾਰ ਆਉਂਦਾ ਗਾ ਅਤੇ ਸਾਰੀ ਗੱਲਬਾਤ ਜੋ ਪ੍ਰਿਯੰਕਾ ਨੇ ਆਪਦੇ ਡੈਡੀ ਨੂੰ ਦੱਸੀ ਸੀਗੀ, ਉਹੀ ਗੱਲ ਉਹ ਆਪਦੇ ਸਹੁਰੇ ਪਰਿਵਾਰ ਨੂੰ ਦੱਸ ਦਿੰਦੀ ਹੈਗੀ ਵੀ ਇੱਦਾਂ ਇੱਦਾਂ ਕਰਕੇ ਰਾਤ ਅਸੀਂ ਪਏ ਸੀਗੇ ਅਤੇ ਇਹਨੂੰ ਪਸੀਨਾ ਆਇਆ ਸੀਗਾ, ਜਦੋਂ ਸੁਬਾਹ ਉੱਠ ਕੇ ਦੇਖੇ ਵੀ ਜਿਹੜੇ ਇਹਨਾਂ ਦੇ ਸਾਹ ਨਹੀਂ ਚੱਲਦੇ ਪਏ ਸੀਗੇ। ਹੁਣ ਇਸ ਤੋਂ ਤੱਕ ਜਮਾਂ ਕੇਸ ਸੀਗਾ ਸਿੰਪਲ, ਅਤੇ ਹੁਣ ਸਾਇਲੈਂਟ ਹਾਰਟ ਅਟੈਕ ਸੀਗਾ ਅਤੇ ਸਾਇਲੈਂਟ ਅਟੈਕ ਹੋਣ ਕਰਕੇ ਵੀ ਉਹਦਾ ਕੋਈ ਪੋਸਟਮਾਰਟਮ ਨਹੀਂ ਬਣਾਇਆ ਹੈਗਾ, ਕਿਉਂਕਿ ਇੱਕ ਤਕੜਾ ਬਹੁਤ ਸੀਗਾ ਪਰਿਵਾਰ, ਤਾਂ ਕਰਕੇ ਪੁਲਿਸ ਇਸ ਕੇਸ 'ਚ ਐਂਟਰ ਪਹਿਲਾਂ ਹੋ ਗਈ ਸੀਗੀ, ਪਰ ਉਹਦਾ ਪੋਸਟਮਾਰਟਮ ਨਹੀਂ ਹੋਇਆ ਸੀਗਾ ਜੋਗੇਸ਼ ਦਾ। ਪੋਸਟਮਾਰਟਮ ਨਾ ਹੋਣ ਕਾਰਨ ਉਸ ਤੋਂ ਬਾਅਦ ਹੌਲੀ ਹੌਲੀ ਉਹਦੀ ਦੇਹ ਲਿਆਂਦੀ ਪਿੰਡ, ਦੇਹ ਲਿਆ ਕੇ ਉਸ ਤੋਂ ਬਾਅਦ ਉਹਦਾ ਅੰਤਿਮ ਸੰਸਕਾਰ ਕਰਤਾ। ਹੁਣ ਸਾਰੇ ਆਪ ਆਪਦੇ ਘਰੇ ਆ ਗਏ। ਪਰ ਹੁਣ ਇੱਥੇ ਜਿਹੜਾ ਉਹਦਾ ਮਤਲਬ ਵੀ ਜੋਗੇਸ਼ ਦਾ ਪਿਤਾ ਸੀਗਾ, ਡੈਡੀ ਸੀਗੇ, ਉਹਨਾਂ ਨੂੰ ਸ਼ੱਕ ਸੀਗਾ। ਉਹਨਾਂ ਨੂੰ ਇਹ ਸੀਗਾ ਵੀ ਉਹਦੀ ਸਿਰਫ 40 ਸਾਲ ਉਮਰ ਸੀਗੀ, ਵੀ ਨਾ ਹੀ ਉਹਨੂੰ ਕੋਈ ਬਿਮਾਰੀ ਸੀਗੀ, ਫਿਰ ਉਹਨੂੰ ਐਡਾ ਅਟੈਕ ਕਿਵੇਂ ਆ ਸਕਦਾ ਗਾ ਇੱਕਦਮ?
ਅਤੇ ਮਤਲਬ ਉਹਨਾਂ ਨੇ ਬਹੁਤ ਸੋਚਿਆ ਅਤੇ ਇੱਕ ਦਿਨ ਉਹਨਾਂ ਨੇ ਸੋਚਦੇ ਸੋਚਦੇ ਇਹ ਵੀ ਸੋਚਿਆ ਵੀ ਜਿਹੜੀ ਉਹਨਾਂ ਦੀ ਬਹੂ ਆ ਉਹ ਇਕੱਲੀ ਰਹਿ ਗਈ ਅਤੇ ਵੀ ਹੁਣ ਉਹਦਾ ਕੋਈ ਸਹਾਰਾ ਨਹੀਂ ਰਿਹਾ, ਉਹਨਾਂ ਦੋ ਬੱਚੇ ਸੀਗੇ ਜਿਹੜੇ ਉਹ ਵੀ ਇੱਦਾਂ ਹੀ ਰੁਲ ਜਾਣਗੇ। ਅਤੇ ਪਰ ਜਦੋਂ ਬਹੂ ਦੇ ਘਰ ਜਾ ਕੇ, ਪ੍ਰਿਯੰਕਾ ਦੇ ਘਰ ਜਾ ਕੇ ਦੇਖਦੇ ਆ ਕਿ ਜੋਗੇਸ਼ ਦੇ ਪਿਤਾ ਜੀ, ਅਤੇ ਉਸ ਤੋਂ ਬਾਅਦ ਉਹਨਾਂ ਨੂੰ ਦੇਖਦਾ ਵੀ ਜਿਹੜੀ ਉਹਦੇ ਚਿਹਰੇ 'ਤੇ ਪ੍ਰਿਯੰਕਾ ਦੇ ਕੋਈ ਇੱਦਾਂ ਦਾ ਨਹੀਂ ਸੀਗਾ ਵੀ ਉਹਦਾ ਪਤੀ ਮਰ ਚੁੱਕਿਆ ਸੀਗਾ, ਉਹ ਪੂਰੀ ਖੁਸ਼ ਸੀਗੀ ਅਤੇ ਆਪਦੀ ਮਸਤੀ 'ਚ ਰਹਿੰਦੀ ਸੀਗੀ ਪ੍ਰਿਯੰਕਾ। ਅਤੇ ਹੌਲੀ ਹੌਲੀ ਹੁਣ ਪੂਰਾ ਸ਼ੱਕ ਸੀਗਾ ਜਿਹੜਾ ਜੋਗੇਸ਼ ਦੇ ਪਿਓ ਨੂੰ, ਉਹ ਪ੍ਰਿਯੰਕਾ 'ਤੇ ਹੋਣ ਲੱਗ ਗਿਆ ਸੀਗਾ। ਫਿਰ ਉਹ ਪੁਲਿਸ ਕੋਲ ਜਾਂਦਾ ਗਾ, ਪੁਲਿਸ ਨੂੰ ਸਾਰੀ ਕਹਾਣੀ ਦੱਸਦਾ ਗਾ, ਪਰ ਜਿਹੜਾ ਉਹਨਾਂ ਕੋਲ ਨਾ ਬੋਡੀ ਦਾ ਪੋਸਟਮਾਰਟਮ ਹੋਇਆ ਸੀ, ਨਾ ਹੀ ਕੋਈ ਇੱਦਾਂ ਮਤਲਬ ਵੀ ਸ਼ੱਕ ਦੇ ਆਧਾਰ 'ਤੇ ਕਿਸੇ ਨੂੰ ਚੱਕਿਆ ਜਾਂਦਾ ਸੀ ਪੁਲਿਸ ਦੁਆਰਾ। ਪੁਲਿਸ ਮਤਲਬ ਵੀ ਉਹ ਲਾਰੇ ਲਾਉਂਦੀ ਰਹੀ, ਟਾਲਦੀ ਰਹੀ, ਟਾਲਦੀ ਰਹੀ, ਕਾਫੀ ਲੰਮਾ ਟਾਈਮ ਹੀ ਜੋਗੇਸ਼ ਦੇ ਪਿਓ ਨੂੰ ਟਾਲਦੀ ਰਹੀ ਉਹ। ਅਤੇ ਹੁਣ ਇੱਕ ਦਿਨ ਮਤਲਬ ਵੀ ਜੋਗੇਸ਼ ਦਾ ਪਿਓ ਅੱਕ ਕੇ ਇੱਕ ਪ੍ਰਾਈਵੇਟ ਉਹ ਕਰਦਾ, ਜਾਸੂਸ ਕਰਦਾ ਗਾ, ਪ੍ਰਾਈਵੇਟ ਜਾਸੂਸ ਕਰਦਾ ਗਾ, ਅਤੇ ਉਹਨੂੰ ਇਹ ਕਹਿੰਦਾ ਕਿ ਵੀ ਤੂੰ ਮੇਰੀ ਨੂੰਹ ਦਾ ਪਿੱਛਾ ਕਰਨਾ ਗਾ, ਵੀ ਤੂੰ ਇਹ ਪਤਾ ਕਰਨਾ ਵੀ ਕਿਹਦੇ ਨਾਲ ਕੋਲ ਜਾਂਦੀ ਆ, ਕਿਹਦੇ ਨਾਲ ਬਹਿੰਦੀ ਹੈ, ਕਿਹਦੇ ਨਾਲ ਉੱਠਦੀ ਹੈਗੀ। ਫਿਰ ਉਹ ਜਿਹੜਾ ਪ੍ਰਾਈਵੇਟ ਜਾਸੂਸ ਸੀਗਾ ਉਹ ਉੱਦਾਂ ਹੀ ਕਰਦਾ ਗਾ, ਪ੍ਰਿਯੰਕਾ ਦਾ ਪਿੱਛਾ ਕਰਦਾ ਗਾ। ਇੱਕ ਦਿਨ ਪ੍ਰਿਯੰਕਾ ਰਾਤ ਨੂੰ ਇੱਕ ਕਲੱਬ 'ਚ ਗਈ ਸੀਗੀ, ਕਲੱਬ 'ਚ ਜਾ ਕੇ ਉੱਥੇ ਫੋਟੋਆਂ ਖਿੱਚੀਆਂ ਜਾਸੂਸ ਨੇ, ਅਤੇ ਫੋਟੋਆਂ 'ਚ ਉਹਦਾ ਪ੍ਰਿਯੰਕਾ ਬਹੁਤ ਖੁਸ਼ ਸੀਗੀ, ਦਾਰੂ ਪੀ ਕੇ ਨੱਚ ਰਹੀ ਸੀਗੀ ਅਤੇ ਉਹਦੇ ਨਾਲ ਇੱਕ ਹੋਰ ਬੰਦਾ ਨੱਚ ਰਿਹਾ ਸੀਗਾ। ਅਤੇ ਉਸ ਤੋਂ ਬਾਅਦ ਫੋਟੋਆਂ ਲਿਆ ਕੇ ਜੋਗੇਸ਼ ਦੇ ਪਿਓ ਨੂੰ ਦਿੰਦਾ ਗਾ ਅਤੇ ਜੋਗੇਸ਼ ਦਾ ਪਿਓ ਫਿਰ ਅੱਕ ਹਾਰ ਕੇ ਹਰਿਆਣੇ ਦੇ DGP ਕੋਲ ਜਾਂਦਾ ਗਾ। DGP ਕੋਲ ਜਾ ਕੇ ਸਾਰੀ ਗੱਲਬਾਤ ਦੱਸਦਾ ਗਾ। ਫਿਰ ਉੱਤੋਂ ਪ੍ਰੈਸ਼ਰ ਪੈਂਦਾ ਜਦੋਂ ਪੁਲਿਸ ਦੇ, ਫਿਰ ਇੱਕ ਸਿੱਟ ਤਿਆਰ ਕੀਤੀ ਜਾਂਦੀ ਹੈਗੀ। ਸਿੱਟ ਸਿਰਫ ਇਸ ਕਰਕੇ ਤਿਆਰ ਕੀਤੀ ਜਾਂਦੀ ਵੀ ਉਹਦੇ ਕਾਤਲ ਸੀ ਜਾਂ ਕੋਈ ਨੈਚੁਰਲ ਮੌਤ ਸੀਗੀ ਜੋਗੇਸ਼ ਦੀ, ਉਹ ਪਤਾ ਕੀਤਾ ਜਾਵੇ। ਹੁਣ ਪੁਲਿਸ ਨੂੰ ਜਿਹੜੀ ਪੁਲਿਸ ਟਾਲ ਰਹੀ ਸੀਗੀ ਜੋਗੇਸ਼ ਦੇ ਪਿਓ ਨੂੰ, ਉਹੀ ਪੁਲਿਸ ਹੁਣ ਮਤਲਬ ਵੀ ਹੱਥਾਂ ਪੈਰਾਂ ਦੀ ਪੈ ਗਈ ਸੀਗੀ ਪੁਲਿਸ ਨੂੰ, ਕਿਉਂਕਿ ਉੱਤੋਂ ਦੇ ਹੁਕਮ ਆ ਗਏ ਸੀਗੇ। ਅਤੇ ਪਰ ਪੁਲਿਸ ਕੋਲ ਨਾ ਕੋਈ ਕਲੂ ਸੀਗਾ, ਨਾ ਕੋਈ ਬੋਡੀ ਦਾ ਪੋਸਟਮਾਰਟਮ ਹੋਇਆ ਸੀ, ਨਾ ਹੀ ਕੋਈ ਇੱਦਾਂ ਦਾ ਸ਼ੱਕ ਆਧਾਰ ਸੀਗਾ ਵੀ ਕੋਈ ਸਬੂਤ ਮਿਲਿਆ ਸੀਗਾ ਉੱਥੋਂ ਵੀ ਜਿਸ 'ਤੇ ਵੀ ਉਹਦੀ ਨੂੰਹ 'ਤੇ ਸ਼ੱਕ ਕੀਤਾ ਜਾਵੇ। ਅਤੇ ਪੁਲਿਸ ਆਪਦੇ ਐਂਗਲ ਤੋਂ ਮਤਲਬ ਵੀ ਪਤਾ ਕਰਨ ਲੱਗ ਗਈ ਕੇਸ। ਅਤੇ ਉਹਨੇ ਪਹਿਲਾਂ ਸਭ ਤੋਂ ਪਹਿਲਾਂ ਪੁਲਿਸ ਨੇ ਫੋਨ ਟਰੇਸ ਕੀਤਾ ਪ੍ਰਿਯੰਕਾ ਦਾ ਅਤੇ ਉਸ ਬੰਦੇ ਬਾਰੇ ਜਿਹੜਾ ਫੋਟੋ 'ਚ ਬੰਦਾ ਸੀਗਾ ਉਹਦੇ ਬਾਰੇ ਪਤਾ ਕੀਤਾ। ਅਤੇ ਉਹ ਜਿਹੜੇ ਬੰਦੇ ਦੀ ਫੋਟੋ ਸੀਗੀ ਉਹ ਸੀਗਾ ਪ੍ਰਿਯੰਕਾ ਦਾ ਜਿੰਮ ਟ੍ਰੇਨਰ, ਜਿਹਦਾ ਨਾਮ ਸੀਗਾ ਰੋਹਿਤ। ਉਹ ਉਹਦਾ ਪ੍ਰਿਯੰਕਾ ਦਾ ਮਤਲਬ ਵੀ ਜਿੰਮ ਟ੍ਰੇਨਰ ਸੀਗਾ, ਜਿੰਮ 'ਤੇ ਲੱਗੀ ਹੋਈ ਸੀ ਕੁਛ ਦਿਨ ਪਹਿਲਾਂ ਹੀ ਪ੍ਰਿਯੰਕਾ, ਅਤੇ ਉੱਥੇ ਉਹਦੀ ਮੁਲਾਕਾਤ ਹੋ ਗਈ ਸੀਗੀ। ਅਤੇ ਉਹ ਸੀਗਾ। ਉਸ ਤੋਂ ਬਾਅਦ ਫਿਰ ਉਹਦਾ ਰੋਹਿਤ ਦਾ ਫੋਨ ਚੈੱਕ ਕੀਤਾ ਜਾਂਦਾ ਗਾ। ਰੋਹਿਤ ਦਾ ਫੋਨ ਜਿਸ ਟਾਈਮ ਜੋਗੇਸ਼ ਦੀ ਮੌਤ ਹੋਈ ਸੀਗੀ ਉਸੇ ਟਾਈਮ ਉਸੇ ਘਰੇ ਐਕਟਿਵ ਸੀਗਾ ਅਤੇ ਪੁਲਿਸ ਨੂੰ ਮਤਲਬ ਕੋਈ ਸ਼ੱਕ ਕਰਨ ਦੀ ਵਜ੍ਹਾ ਮਿਲ ਜਾਂਦੀ ਹੈਗੀ ਅਤੇ ਉਸ ਤੋਂ ਬਾਅਦ ਜੋਗੇਸ਼ ਨੂੰ ਪੁਲਿਸ ਚੱਕ ਲੈਂਦੀ ਹੈਗੀ।
ਅਤੇ ਉਹ ਤੋਂ ਪੁੱਛਗਿੱਛ ਕਰਦੀ ਹੈਗੀ। ਫਿਰ ਜੋਗੇਸ਼ ਸਾਰਾ ਕੁਛ ਮੰਨ ਜਾਂਦਾ ਗਾ। ਜੋਗੇਸ਼ ਕਹਿੰਦਾ ਹਾਂ ਵੀ ਅਸੀਂ ਹੀ ਮਾਰਿਆ ਹੈਗਾ ਜੋਗੇਸ਼ ਨੂੰ, ਸੋਰੀ ਰੋਹਿਤ ਨੂੰ। ਪੁਲਿਸ ਚੱਕਦੀ ਹੈਗੀ। ਰੋਹਿਤ ਨੂੰ ਜਦੋਂ ਕੁੱਟਮਾਰ ਪੈਂਦੀ ਹੈਗੀ ਪੁਲਿਸ ਦੀ ਅਤੇ ਗੂੰਗੇ ਵੀ ਬੋਲਣ ਲੱਗ ਜਾਂਦੇ ਹੈਗੇ, ਅਤੇ ਰੋਹਿਤ ਸਾਰਾ ਕੁਛ ਮੰਨ ਜਾਂਦਾ। ਰੋਹਿਤ ਕਹਿੰਦਾ ਹਾਂ ਵੀ ਅਸੀਂ ਹੀ ਮਾਰਿਆ ਜੋਗੇਸ਼ ਨੂੰ, ਇਹਦਾ ਮਰਵਾਇਆ ਇਹਦੀ ਘਰ ਵਾਲੀ ਪ੍ਰਿਯੰਕਾ ਨੇ ਹੀ ਹੈਗਾ। ਉਸ ਤੋਂ ਬਾਅਦ ਪੁਲਿਸ ਦੇ ਹੋਸ਼ ਉੱਡ ਜਾਂਦੇ ਹੈਗੇ ਅਤੇ ਪੁਲਿਸ ਪੁੱਛਦੇ ਵੀ ਕਿਉਂ ਮਾਰਿਆ। ਫਿਰ ਉਹ ਰੋਹਿਤ ਸਾਰੀ ਗੱਲਬਾਤ ਦੱਸਦਾ ਗਾ। ਰੋਹਿਤ ਕਹਿੰਦਾ ਵੀ ਮੇਰੀ ਮੁਲਾਕਾਤ ਹੁੰਦੀ ਹੈਗੀ ਪ੍ਰਿਯੰਕਾ ਨਾਲ ਜਿੰਮ 'ਚ, ਅਤੇ ਜਿੰਮ 'ਚ ਆਉਂਦੀ ਸੀਗੀ, ਮੈਨੂੰ ਬਹੁਤ ਸੋਹਣੀ ਲੱਗਦੀ ਸੀਗੀ, ਅਤੇ ਇਹਦੇ ਨਾਲ ਇੱਕ ਇਹਨਾਂ ਕੋਲ ਪੈਸਾ ਬਹੁਤ ਸੀਗਾ, ਨਜਾਇਜ਼ ਹੀ ਪੈਸਾ ਸੀਗਾ ਇਹਦੇ ਘਰ ਵਾਲੇ ਕੋਲ। ਅਤੇ ਹੌਲੀ ਹੌਲੀ ਕਹਿੰਦਾ ਸਾਡੀਆਂ ਗੱਲਾਂ ਬਾਤਾਂ ਹੋਣ ਲੱਗ ਗਈਆਂ। ਗੱਲਾਂ ਬਾਤਾਂ ਹੋਣ ਤੋਂ ਬਾਅਦ ਸਾਨੂੰ ਦੋਵਾਂ ਨੂੰ ਪਿਆਰ ਹੋ ਗਿਆ ਇੱਕ ਦੂਜੇ ਨਾਲ। ਪਿਆਰ ਹੋਣ ਤੋਂ ਬਾਅਦ ਜਿਹੜਾ ਸਾਡੇ 'ਚ ਨਜਾਇਜ਼ ਸੰਬੰਧ ਵੀ ਬਣ ਗਏ। ਨਜਾਇਜ਼ ਸੰਬੰਧ ਬਣਨ ਤੋਂ ਬਾਅਦ ਜਿਹੜੀ ਪ੍ਰਿਯੰਕਾ ਸੀਗੀ ਉਹ ਮੇਰੇ ਬਿਨਾਂ ਰਹਿ ਨਹੀਂ ਪਾਉਂਦੀ ਸੀਗੀ, ਉਹਨੂੰ ਮੇਰੀ ਆਦਤ ਲੱਗ ਗਈ ਸੀਗੀ। ਇਹ ਸਾਰੀ ਗੱਲਬਾਤ ਰੋਹਿਤ ਦੱਸ ਰਿਹਾ ਪੁਲਿਸ ਨੂੰ। ਅਤੇ ਫਿਰ ਕਹਿੰਦਾ ਵੀ ਤੂੰ ਮਾਰਿਆ ਕਿਉਂ? ਪੁਲਿਸ ਕਹਿੰਦੀ ਤੂੰ ਮਾਰਿਆ ਕਿਉਂ? ਇਹ ਗੱਲਬਾਤ ਤਾਂ ਠੀਕ ਹੈ ਵੀ ਤੇਰੇ ਸੰਬੰਧ ਸੀਗੇ, ਫਿਰ ਤੂੰ ਜੋਗੇਸ਼ ਨੂੰ ਕਿਉਂ ਮਾਰਿਆ? ਫਿਰ ਉਹ ਦੱਸਦਾ ਗਾ, ਕਹਿੰਦਾ ਇੱਕ ਦਿਨ ਸਾਨੂੰ ਉੱਪਰੋਂ ਰੰਗੇ ਹੱਥੀਂ ਜੋਗੇਸ਼ ਫੜ ਲੈਂਦਾ ਗਾ। ਜੋਗੇਸ਼ ਨੂੰ ਪਤਾ ਲੱਗ ਜਾਂਦਾ ਗਾ ਵੀ ਉਹਦੀ ਜਿਹੜੀ ਘਰ ਵਾਲੀ ਆ ਅਤੇ ਮੇਰੀ ਕੋਈ ਗੱਲਬਾਤ ਆ ਗਈ, ਵੀ ਸਾਡੇ ਦੋਵਾਂ 'ਚ ਸੰਬੰਧ ਆ, ਅਤੇ ਰੋਜ਼ ਸਾਨੂੰ ਬਹੁਤ ਕੁੱਟਦਾ ਮਾਰਦਾ ਪ੍ਰਿਯੰਕਾ ਨੂੰ ਵੀ ਅਤੇ ਮੈਨੂੰ ਵੀ ਬਹੁਤ ਗਾਲੀ ਗਲੋਚ ਕਰਦਾ ਗਾ। ਉਸ ਤੋਂ ਬਾਅਦ ਫਿਰ ਨੋਰਮਲ ਉਹ ਆਪਦਾ ਰਹਿਣ ਲੱਗ ਜਾਂਦੇ ਹੈਗੇ। ਪਰ ਜਿਹੜਾ ਵੀ ਮੇਰੇ ਮਨ 'ਚ ਸੀਗਾ ਵੀ ਮੈਂ ਜੋਗੇਸ਼ ਨੂੰ ਸਬਕ ਸਿਖਾਵਾਂ। ਫਿਰ ਕਹਿੰਦਾ ਪ੍ਰਿਯੰਕਾ ਨਾਲ ਮਿਲ ਕੇ ਮੈਂ ਇੱਕ ਪਲਾਨ ਬਣਾਉਣਾ ਗਾ। ਪਲਾਨ ਇਹ ਸੀਗਾ, ਕਹਿੰਦਾ ਮੇਰਾ ਇੱਕ ਦੋਸਤ ਸੀਗਾ, ਮੈਂ ਉਹਦੇ ਪੈਸੇ ਦੇਣੇ ਸੀਗੇ 5 ਲੱਖ ਰੁਪਈਆ, ਜਿਹਦਾ ਨਾਮ ਸੀਗਾ ਸੋਨੂੰ। ਅਤੇ ਮੈਂ ਉਹਨੂੰ ਇਹ ਗੱਲ ਕਿਹਾ ਵੀ ਮੈਂ ਤੈਨੂੰ 10 ਲੱਖ ਰੁਪਈਆ ਦਊਂਗਾ ਜੇ ਤੂੰ ਮੇਰਾ ਇੱਕ ਕੰਮ ਕਰ ਦੇ। ਫਿਰ ਸੋਨੂੰ ਕਹਿੰਦਾ ਕੀ ਕੰਮ ਕਰਨਾ? ਫਿਰ ਉਹ ਸਾਰੀ ਗੱਲਬਾਤ ਦੱਸਦਾ ਵੀ ਇੱਦਾਂ ਦਾ ਜੋਗੇਸ਼ ਨੂੰ ਆਪਾਂ ਮਾਰਨਾ ਗਾ। ਅਤੇ ਉਹ ਉੱਦਾਂ ਹੀ ਕਰਦਾ, ਸੋਨੂੰ ਉਹਦੇ ਮਗਰ ਲੱਗ ਜਾਂਦਾ ਰੋਹਿਤ ਦੇ, ਅਤੇ ਉਹ ਸੋਨੂੰ ਹਸਪਤਾਲ 'ਚ ਕੰਮ ਕਰਦਾ ਹੁੰਦਾ ਗਾ, ਤਾਂ ਕਰਕੇ ਉਹਨੂੰ ਦਵਾਈਆਂ ਦੀ ਨੌਲੇਜ ਹੁੰਦੀ ਆ ਕਾਫੀ। ਅਤੇ ਉਹ ਬੇਹੋਸ਼ ਹੋਣ ਦੀ ਦਵਾਈ ਲੈ ਕੇ ਆਉਂਦਾ ਹਸਪਤਾਲ 'ਚੋਂ, ਤਿੰਨ ਚਾਰ ਇੰਜੈਕਸ਼ਨ ਚੱਕ ਲੈਂਦਾ ਗਾ। ਅਤੇ ਜਿਸ ਦਿਨ ਮਤਲਬ ਪ੍ਰਿਯੰਕਾ ਨੇ ਪਲਾਨ ਬਣਾਇਆ ਹੁੰਦਾ ਗਾ ਵੀ ਇਸ ਦਿਨ ਮੈਂ ਤੁਹਾਨੂੰ ਮੂਹਰਿਓਂ ਆ ਕੇ ਲੈ ਜਾਊਂਗੀ, ਉਹ ਦਿਨ ਹੁੰਦਾ ਗਾ 16 ਮਈ ਦਾ। 16 ਮਈ ਨੂੰ ਇਹ ਜੋਗੇਸ਼, ਰੋਹਿਤ ਅਤੇ ਸੋਨੂੰ ਜਾਂਦੇ ਹੈਗੇ ਅਤੇ ਮੂਹਰੋਂ ਪ੍ਰਿਯੰਕਾ ਲੈ ਕੇ ਜਾਂਦੀ ਹੈਗੀ ਉਹਨੂੰ ਅਤੇ ਆਪਦੇ ਘਰੇ ਲੈ ਕੇ ਜਾਂਦੀ ਹੈਗੀ। ਪਿਛਲਾ ਗੇਟ ਖੋਲ੍ਹ ਦਿੰਦੀ ਹੈਗੀ ਅਤੇ ਉਹ ਦੋਵੇਂ ਗੇਟ 'ਚੋਂ ਐਂਟਰ ਹੁੰਦੇ ਹੈਗੇ, ਸੋਨੂੰ ਅਤੇ ਰੋਹਿਤ, ਅਤੇ ਇੱਕ ਉਹਦਾ ਮਤਲਬ ਵੀ ਸੋਨੂੰ ਦਾ ਹੋਰ ਦੋਸਤ ਸੀਗਾ। ਤਿੰਨ ਜਾਣੇ ਐਂਟਰ ਹੁੰਦੇ ਹੈਗੇ ਪ੍ਰਿਯੰਕਾ ਦੇ ਘਰੇ। ਉਸ ਤੋਂ ਬਾਅਦ ਉਹ ਸੁੱਤਾ ਪਿਆ ਸੀਗਾ ਜੋਗੇਸ਼, ਅਤੇ ਸੁੱਤੇ ਪਏ ਦੇ ਉਹਦੇ ਬੇਹੋਸ਼ੀ ਦਾ ਇੰਜੈਕਸ਼ਨ ਲਾ ਰਹੇ ਸੀਗੇ, ਪਰ ਉਹ ਜੋਗੇਸ਼ ਨੂੰ ਜਾਗ ਆ ਜਾਂਦੀ ਹੈਗੀ ਅਤੇ ਉਹਨਾਂ ਨਾਲ ਮਤਲਬ ਵੀ ਹੱਥੋਂ ਪਾਈ ਹੁੰਦੀ ਹੈਗੀ। ਹੱਥੋਂ ਪਾਈ 'ਚ ਜਿਹੜੇ ਦੋਵੇਂ ਤਿੰਨੇ ਇੰਜੈਕਸ਼ਨ ਸੀ ਉਹ ਟੁੱਟ ਜਾਂਦੇ ਹੈਗੇ। ਫਿਰ ਉਸ ਤੋਂ ਬਾਅਦ ਜੋਗੇਸ਼ ਨੂੰ ਉਹਦੇ ਹੱਥ ਪੈਰ ਫੜ ਕੇ ਉਹਦਾ ਜਿਹੜਾ ਸਿਰਹਾਣਾ ਸੀਗਾ ਉਹਦੇ ਨਾਲ ਹੀ ਉਹਦਾ ਦਮ ਘੁੱਟਿਆ ਗਿਆ। ਦਮ ਘੁੱਟਣ ਕਰਕੇ ਉਹਦੀ ਜੋਗੇਸ਼ ਦੀ ਮਤਲਬ ਵੀ ਉੱਥੇ ਮੌਕੇ 'ਤੇ ਮੌਤ ਹੋ ਗਈ ਸੀਗੀ। ਕਹਿੰਦਾ ਇਹ ਸਾਰੀ ਗੱਲਬਾਤ ਸੀਗੀ। ਉਸ ਤੋਂ ਬਾਅਦ ਅਸੀਂ ਪਿਛਲੇ ਦਰਵਾਜ਼ੇ ਵਿੱਚ ਦੀ ਬਾਹਰ ਆ ਗਏ ਸੀਗੇ ਅਤੇ ਪ੍ਰਿਯੰਕਾ ਸੀਗੀ ਜਿਹੜੀ ਉਹ ਉੱਥੇ ਆਪਦੇ ਘਰੇ ਹੀ ਰਹਿ ਗਈ ਸੀਗੀ। ਉਸ ਤੋਂ ਬਾਅਦ ਜਿਹੜਾ ਸੁਬਾਹ ਉਹਨੇ ਉਹ ਡਰਾਮਾ ਸਾਰਾ ਰਚਿਆ ਗਾ।
ਹੁਣ ਇਸ ਕੇਸ 'ਚ ਸਾਰੇ ਜਿਹੜੇ ਸੋਨੂੰ ਵੀ ਫੜਿਆ ਗਿਆ ਸੀਗਾ, ਰੋਹਿਤ ਵੀ ਫੜਿਆ ਗਿਆ ਅਤੇ ਜਿਹੜਾ ਰੋਹਿਤ ਦਾ ਇੱਕ ਹੋਰ ਦੋਸਤ ਸੀਗਾ, ਉਹ ਵੀ ਫੜ ਲਿਆ ਸੀਗਾ ਪੁਲਿਸ ਨੇ। ਅਤੇ ਹੁਣ ਰਹਿ ਗਈ ਸੀਗੀ ਜਿਹੜੀ ਪ੍ਰਿਯੰਕਾ, ਜਿਹੜੀ ਮੇਨ ਇਹਦੇ 'ਚ ਮਾਸਟਰ ਮਾਈਂਡ ਸੀਗੀ ਕਤਲ 'ਚ। ਉਹਨੂੰ ਪੁਲਿਸ ਚੱਕ ਮਤਲਬ ਵੀ ਬੁਲਾਉਂਦੀ ਹੈਗੀ ਪਹਿਲਾਂ, ਬੁਲਾਉਣ ਤੋਂ ਬਾਅਦ ਉਹਨੂੰ ਅਰੈਸਟ ਕਰਕੇ ਜੇਲ੍ਹ 'ਚ ਸੁੱਟ ਦਿੰਦੀ ਹੈਗੀ। ਹੁਣ ਚਾਰਾਂ ਨੂੰ ਪੁਲਿਸ ਸਜ਼ਾ ਦਿੰਦੀ ਹੈਗੀ ਅਤੇ ਇਸ ਜਿਹੜਾ ਕੇਸ ਸੀਗਾ, ਇਹ ਇੱਥੇ ਹੀ ਕਲੋਜ਼ ਹੋ ਜਾਂਦਾ ਹੈਗਾ। ਹੁਣ ਅੱਜ ਦਾ ਕੇਸ ਵੀ ਇੱਕ ਨਜਾਇਜ਼ ਸੰਬੰਧਾਂ ਕਰਕੇ ਮਤਲਬ ਇੱਕ ਪਰਿਵਾਰ ਦਾ ਜੀਅ ਚਲਿਆ ਗਿਆ ਅਤੇ ਉਹ ਜਿਹੜੇ ਦੋ ਨਿੱਕੇ ਨਿੱਕੇ ਬੱਚੇ ਸੀਗੇ, ਉਹਨਾਂ ਦੀ ਫਿਰ ਤੋਂ ਜ਼ਿੰਦਗੀ ਤਬਾਹ ਹੋ ਗਈ ਅਤੇ ਇੱਕ ਵਿਸ਼ਵਾਸ ਉੱਠ ਗਿਆ। ਉਹਨਾਂ ਦੀ ਜਿਹੜੀ ਪ੍ਰਿਯੰਕਾ ਦੀ ਅਤੇ ਜੋਗੇਸ਼ ਦੀ ਲਵ ਮੈਰਿਜ ਹੋਈ ਸੀਗੀ। ਹੁਣ ਬੰਦਾ ਕਿਹਤੇ ਵਿਸ਼ਵਾਸ ਕਰ ਸਕਦਾ ਅੱਜ ਦੇ ਟਾਈਮ 'ਚ? ਅੱਜ ਦੀ ਕਹਾਣੀ ਹੁੰਦੀ ਇੱਥੇ ਹੀ ਸਮਾਪਤ। ਜੇ ਕਹਾਣੀ ਚੰਗੀ ਲੱਗੀ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਜੇ ਕੋਈ ਮੇਰੀ ਗਲਤੀ ਲੱਗੀ ਤਾਂ ਵੀ ਕਮੈਂਟ 'ਚ ਜ਼ਰੂਰ ਦੱਸ ਦਿਓ ਵੀ ਤੇਰੀ ਆਹ ਗਲਤੀ ਸੀਗੀ।